ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਡੀਓ ਪੰਜਾਬੀ ਤੇ। ਅੱਜ ਮੁੜ ਉਸੇ ਚੌਰਾਹੇ ਤੇ ਆਣ ਖੜਾ ਹੋਇਆ ਜਿੱਥੋਂ ਇੱਕ ਰਾਹ ਚੁਣਨਾ ਹੀ ਪੈਣਾ। ਇੱਕ ਰਾਹ ਉਹ ਜਿਵੇਂ ਮੈਂ ਜ਼ਿੰਦਗੀ ਜਿਉਣ ਨੂੰ ਸੋਚਿਆ ਸੀ, ਜਿਸ ਤਰ੍ਹਾਂ ਦੇ ਸੁਪਨੇ ਮੈਂ ਲਏ ਸੀ, ਜਿਸ ਤਰ੍ਹਾਂ ਜਿਉਣਾ ਚਾਹਿਆ ਸੀ, ਤੇ ਇੱਕ ਰਾਹ ਜਿਹੜਾ ਸਿਮਰਨ ਨੇ ਚੁਣ ਲਿਆ। ਉਹ ਉਸ ਵਹਿਣ ਵਿੱਚ ਵਹਿ ਗਈ ਜਿਸ ਤਰ੍ਹਾਂ ਦੀ ਸ਼ਾਇਦ ਮੈਂ ਕਦੇ ਕਲਪਨਾ ਵੀ ਨਹੀਂ ਸੀ ਕੀਤੀ। ਸ਼ਾਇਦ ਉੱਥੋਂ ਤੱਕ ਮੇਰੀ ਕਲਪਨਾ ਜਾ ਹੀ ਨਹੀਂ ਸੀ ਸਕਦੀ। ਮੈਂ ਜਿਸ ਚੌਰਾਹੇ ਤੋਂ ਖੜੋ ਕੇ ਕਦੇ ਵੱਖਰੇ ਰਾਹ ਤੇ ਤੁਰਨ ਦਾ ਫੈਸਲਾ ਕੀਤਾ ਸੀ, ਸ਼ਾਇਦ ਇਹ ਉਸ ਚੁਰਸਤੇ ਦੇ ਦਿਸ ਹੱਦੇ ਦੀ ਵੀ ਸੀਮਾ ਸੀ। ਇੰਨਾ ਪੈਂਡਾ ਤੁਰਿਆ ਰਿਹਾ ਉਸ ਰਾਹ ਤੇ, ਸਭ ਕੁਝ ਵਿਦਰੋਹੀ, ਸਭ ਕੁਝ ਬਗਾਵਤ ਸਮਝ ਕੇ। ਪਰ ਅੱਜ ਮੇਰੀ ਹੀ ਧੀ ਮੈਨੂੰ ਰੂੜੀਵਾਦੀ ਕਹਿ ਰਹੀ ਆ, ਪੁਰਾਣੀ ਸਦੀ ਦਾ ਦਕੀਆਨੂਸੀ ਬਾਪ ਕਹਿ ਰਹੀ ਆ। ਤੈਨੂੰ ਪਤਾ ਤੂੰ ਕੀ ਕਹਿ ਰਹੀ ਐ? ਇੰਨਾ ਪੜ੍ਹ ਲਿਖ ਕੇ, ਇੰਨਾ ਸ਼ਾਨਦਾਰ ਕਰੀਅਰ ਬਣਾ ਕੇ ਕਿਸੇ ਦੀ ਰਖੇਲ ਬਣ ਕੇ ਰਹਿਣਾ ਤੂੰ? ਸਿਮਰਨ, ਤੂੰ ਸਭ ਕੁਝ ਮੁੜ ਕੇ ਸੋਚ। ਪਾਪਾ, ਮੈਂ ਕਿਸੇ ਦੀ ਰਖੇਲ ਨਹੀਂ। ਇਹ ਸਾਡਾ ਫੈਸਲਾ ਹੈ, ਸਾਡੇ ਦੋਹਾਂ ਦਾ। ਜਦ ਤੱਕ ਚਾਹਤ ਨਾਲ ਇਕੱਠੇ ਰਹਿ ਸਕਦੇ ਹਾਂ, ਰਹਾਂਗੇ। ਜਦੋਂ ਬੋਝ ਸਾਬਤ ਹੋਣ ਲੱਗੇ ਤਾਂ ਸਹਿਜ ਨਾਲ ਵੱਖ ਹੋ ਜਾਵਾਂਗੇ। ਉਹਦੇ ਬੋਲਾਂ 'ਚ ਕਿਸੇ ਸਮਝੌਤੇ ਦੇ, ਆਪਣੇ ਫੈਸਲੇ ਤੋਂ ਮੁੜਨ ਦੇ ਕੋਈ ਅਸਾਰ ਨਹੀਂ ਸੀ ਦਿਸਦੇ। ਉਹ ਦ੍ਰਿੜ ਹੈ ਤੇ ਮੈਂ ਕਿਸੇ ਡਾਵਾਂ ਡੋਲਤਾ 'ਚ ਫਸ ਗਿਆ, ਦੁਬਿਧਾ ਵਿੱਚ। ਕੀ ਕਰਾਂ, ਕੀ ਨਾ ਕਰਾਂ। ਅੱਜ ਮੁੜ ਆਪਣਾ ਬਾਪ ਮੈਨੂੰ ਯਾਦ ਆਇਆ, ਪਿੰਡ ਵਾਲਾ ਘਰ ਯਾਦ ਆਇਆ, ਉਹ ਸਮਾਜ, ਉਹ ਭਾਈਚਾਰਾ, ਉਹਦੀਆਂ ਪਰੰਪਰਾਵਾਂ, ਮਰਿਆਦਾਵਾਂ ਤੇ ਆਪਣਾ ਉਹ ਵਿਦਰੋਹ ਵੀ। ਬਾਪ ਗਿਆਨ ਸਿੰਘ ਸੰਧੂ ਸਕੂਲ ਮਾਸਟਰ ਸੀ, ਨੇੜੇ ਦੇ ਪਿੰਡ ਦੇ ਪ੍ਰਾਇਮਰੀ ਸਕੂਲ 'ਚ। ਸਮੇਂ ਸਿਰ ਸਕੂਲ ਜਾਂਦਾ। ਘਰ ਦੀ ਪੰਜ ਕਿੱਲੇ ਜ਼ਮੀਨ ਸੀ ਸਾਡੀ, ਜਿਹਤੇ ਉਹ ਖੇਤੀ ਵੀ ਆਪ ਹੀ ਕਰਾਉਂਦਾ। ਵਾਹੀ ਵੀ ਕਿਸੇ ਦੇ ਟਰੈਕਟਰ ਤੋਂ ਕਰਾ ਲੈਂਦਾ ਸੀ। ਗਹਾਈ ਕਟਾਈ ਵੇਲੇ ਥ੍ਰੈਸ਼ਰ ਕਿਰਾਏ ਤੇ ਲੈ ਲੈਂਦਾ। ਸਵੇਰੇ ਪੰਜ ਵਜੇ ਉਹਦਾ ਦਿਨ ਚੜ੍ਹ ਜਾਂਦਾ ਸੀ ਤੇ ਸਕੂਲੋਂ ਆ ਕੇ ਵੀ ਦੇਰ ਰਾਤ ਤੱਕ ਉਹ ਕੰਮ ਧੰਦੇ 'ਚ ਲੱਗਿਆ ਰਹਿੰਦਾ। ਵਿੱਚ ਵਿਚਾਲੇ ਅਧਿਆਪਕਾਂ ਦੀ ਜਥੇਬੰਦੀ ਦੇ ਕੰਮਾਂ 'ਚ ਵੀ ਨੱਠ ਭੱਜ ਕਰਦਾ ਰਹਿੰਦਾ। ਪਿੰਡ ਦੇ ਲੋਕ ਅਕਸਰ ਛੇੜਦੇ, ਮਾਸਟਰਾ ਕਿਉਂ ਇੰਨਾ ਟੁੱਟਦਾ ਰਹਿੰਦਾ? ਝੁੱਗੇ 'ਚ ਤਾਂ ਦੋ ਨਿਆਣੇ ਨੇ, ਐਸ਼ ਦੀ ਜ਼ਿੰਦਗੀ ਜੀਆ ਕਰ। ਤਾਂ ਬਾਪ ਅੱਗੋਂ ਹੱਸ ਪੈਂਦਾ ਕਿ ਅੱਜ ਕੱਲ੍ਹ ਬੱਚਿਆਂ ਨੂੰ ਨੌਕਰੀ ਤੇ ਲਵਾਉਣਾ ਕਿਤੇ ਸੌਖਾ? ਉਹ ਵੇਲੇ ਤਾਂ ਗਏ ਕਿ ਦਸਵੀਂ ਕਰ ਕੋਈ ਕੋਰਸ ਕਰੋ ਤਾਂ ਰੋਟੀ ਜੋਗੇ ਹੋ ਜਾਂਦੇ ਸੀ।
ਹੁਣ ਤਾਂ ਬੀ ਏ ਐਮ ਏ ਤੱਕ ਦੀਆਂ ਪੜ੍ਹਾਈਆਂ, ਕੋਰਸ, ਮੁਕਾਬਲੇ ਦੇ ਇਮਤਿਹਾਨ ਤੇ ਰਿਸ਼ਵਤਾਂ ਵੱਖਰੀਆਂ। ਪਿੰਡ 'ਚੋਂ ਕਾਲਜ ਜਾਣ ਵਾਲਾ ਮੈਂ ਭਾਵੇਂ ਪਹਿਲਾ ਮੁੰਡਾ ਨਹੀਂ ਸੀ, ਪਰ ਅਗਲੇ ਸਾਲ ਜਦੋਂ ਰਵਿੰਦਰ ਪਲੱਸ ਟੂ ਕਰਕੇ ਦਾਖਲ ਹੋਈ ਤਾਂ ਉਹ ਪਿੰਡੋਂ ਕਾਲਜ ਪਹੁੰਚਣ ਵਾਲੀ ਪਹਿਲੀ ਕੁੜੀ ਜ਼ਰੂਰ ਬਣ ਗਈ। ਸਵੇਰੇ ਦੋਵੇਂ ਭੈਣ ਭਰਾ ਪਹਿਲਾਂ ਅਸੀਂ ਸਾਈਕਲ 'ਤੇ ਹਾਜੀਪੁਰ ਪਹੁੰਚਦੇ, ਉੱਥੋਂ ਬੱਸ ਬੈਠ ਕੇ ਮੁਕੇਰੀਆਂ। ਸ਼ਰੀਕੇ ਭਾਈਚਾਰੇ ਤੇ ਰਿਸ਼ਤੇਦਾਰੀ ਵਿੱਚ ਰਵਿੰਦਰ ਦੇ ਕਾਲਜ ਜਾਣ ਨੂੰ ਬੜਾ ਹੀ ਹੋਰ ਤਰ੍ਹਾਂ ਲਿਆ ਗਿਆ। ਸਭ ਤੋਂ ਪਹਿਲਾਂ ਤਾਂ ਦਾਦੀ ਨੇ ਹੀ ਵਿਰੋਧ ਕੀਤਾ ਕਿ ਬਾਰ੍ਹਵੀਂ ਕਰ ਗਈ, ਇਹੀ ਬਹੁਤ ਆ। ਕੁੜੀਆਂ ਨੂੰ ਨਜ਼ਰਾਂ ਤੋਂ ਓਹਲੇ ਨਹੀਂ ਹੋਣਾ ਚਾਹੀਦਾ। ਜ਼ਮਾਨਾ ਬਹੁਤ ਖਰਾਬ ਆ। ਮਾਮਾ ਤੇ ਮਾਸੜ ਇਕੱਠੇ ਹੋ ਕੇ ਸਿਰਫ਼ ਇਸੇ ਲਈ ਆਏ ਸਨ ਕਿ ਬਾਪ ਨੂੰ ਸਲਾਹ ਦੇਣ। ਅਠਾਰਾਂ ਉੱਨੀਆਂ ਦੀ ਹੋ ਗਈ ਆ ਰਵਿੰਦਰ। ਕੁੜੀਆਂ ਨੂੰ ਕਾਲਜ ਕੌਣ ਭੇਜਦਾ? ਉੱਥੋਂ ਦਾ ਮਾਹੌਲ, ਜਿੰਨੇ ਪੈਸੇ ਤੂੰ ਪੜ੍ਹਾਈ 'ਤੇ ਲਾਉਣੇ ਨੇ, ਇਹਦਾ ਰਿਸ਼ਤਾ ਕਰ ਦੇ। ਘੱਲੂਆਂ ਵਾਲੇ ਮੰਨਦੇ ਵੀ ਨੇ। ਮੁੰਡਾ ਤਾਂ ਤੇਰਾ ਵੀ ਦੇਖਿਆ ਹੋਇਆ, ਸੋਹਣਾ ਜਵਾਨ ਆ। ਇਸ ਵਾਰੀ ਉਹਨਾਂ ਨੇ ਫੋਰਡ ਟਰੈਕਟਰ ਵੀ ਲੈ ਲਿਆ। ਪਰ ਮੁੰਡਾ ਆਪ ਕੀ ਕਰਦਾ? ਉਹ ਚੌਂ ਸਾਲਾਂ ਨੂੰ ਜਦੋਂ ਤਿੰਨ ਭਰਾ ਵੱਖ-ਵੱਖ ਹੋ ਗਏ ਤਾਂ ਜ਼ਮੀਨ ਤਾਂ ਉਹੀ ਪੰਜ ਕਿੱਲੇ ਹਿੱਸੇ ਆਉਣੀ ਆ। ਮੇਰੇ ਬਾਪ ਦਾ ਆਪਣਾ ਤਰਕ ਸੀ। ਉਹ ਇਸ ਵੇਲੇ ਜਿੰਨਾ ਕੰਮ ਐ, ਉਹਨਾਂ ਨੇ ਇਸ ਨੂੰ ਹੋਰ ਵੀ ਵਧਾਉਣਾ ਤੇ ਨਾਲੇ ਵੰਡ ਹੋ ਕੇ ਪੰਜ ਕਿੱਲਿਆਂ ਤੋਂ ਵੱਧ ਆਉਂਦੀ ਵੀ ਕਿਹਨੂੰ ਆ ਹੁਣ? ਇਹ ਵੀ ਕਦੇ ਸੋਚਿਆ? ਉਹੀ ਤਾਂ ਸੋਚਦਾਂ, ਮੈਂ ਕੁੜੀ ਨੂੰ ਆਪਣੇ ਪੈਰ ਸਿਰ ਖੜ੍ਹੀ ਕਰਨਾ ਚਾਹੁੰਦਾ। ਵਿਆਹ ਦੀ ਤਾਂ ਬਾਅਦ 'ਚ ਦੇਖੀ ਜਾਊ। ਉਂਝ ਕਦੇ-ਕਦੇ ਮੈਨੂੰ ਵੀ ਰਵਿੰਦਰ ਦਾ ਪੜ੍ਹਨਾ ਜਾਂ ਕਾਲਜ ਜਾਣਾ ਚੁੱਭਦਾ ਸੀ, ਪਰ ਮੇਰੇ ਹੋਰ ਕਾਰਨ ਸੀ। ਮੈਨੂੰ ਉਹਦੇ ਕਰਕੇ ਕਾਲਜ ਵਿੱਚ ਆਪਣੀ ਖੁੱਲ੍ਹ ਖੇਡ ਦਾ ਮੌਕਾ ਨਹੀਂ ਸੀ ਮਿਲਦਾ। ਇੱਕ ਬੰਦੇਜ ਜਿਹੇ ਵਿੱਚ ਰਹਿਣਾ ਪੈਂਦਾ ਸੀ। ਉਂਝ ਵੀ ਕਈ ਵਾਰ ਜਦੋਂ ਕਿਸੇ ਦੀਆਂ ਨਜ਼ਰਾਂ ਉਹਦੇ ਜਿਸਮ ਦਾ ਐਕਸਰੇ ਕਰਦੀਆਂ ਹੁੰਦੀਆਂ ਤਾਂ ਮੈਂ ਮਰਨਹਾਰਾ ਹੋ ਜਾਂਦਾ। ਹਰ ਇੱਕ ਨਾਲ ਹਰ ਵੇਲੇ ਲੜਿਆ ਵੀ ਤਾਂ ਨਹੀਂ ਸੀ ਜਾ ਸਕਦਾ। ਫਿਰ ਐਡੇ ਵੱਡੇ ਕਾਲਜ ਵਿੱਚ ਸਾਡੇ ਰਿਸ਼ਤੇ ਦੇ ਬਾਰੇ ਜਾਣਨ ਵਾਲੇ ਕਿੰਨੇ ਕੁ ਸਨ? ਇਹਦਾ ਵੀ ਮੈਨੂੰ ਅਹਿਸਾਸ ਸੀ। ਇਸੇ ਕਰਕੇ ਫਿਰ ਸ਼ਾਇਦ ਅਸੀਂ ਵੱਖ-ਵੱਖ ਜਾਣ ਲੱਗ ਪਏ। ਭਾਵੇਂ ਇਸ ਲਈ ਬਹਾਨਾ ਬਣਾਇਆ ਗਿਆ ਕਿ ਉਹਦੀ ਸਾਇੰਸ ਦੀ ਕਲਾਸ ਪਹਿਲੇ ਪੀਰੀਅਡ ਤੋਂ ਸ਼ੁਰੂ ਹੋ ਜਾਂਦੀ ਸੀ ਤੇ ਮੇਰੀ ਆਰਟਸ ਕਲਾਸ ਦੇ ਪਹਿਲੇ ਦੋਨੋਂ ਪੀਰੀਅਡ ਵਿਹਲੇ ਸਨ। ਬੀ ਏ ਤੋਂ ਬਾਅਦ ਸਾਲ ਕੁ ਵਿਹਲਾ ਰਹਿ ਕੇ ਮੈਂ ਇੱਧਰ-ਉੱਧਰ ਮੁਕਾਬਲੇ ਦੀਆਂ ਪ੍ਰੀਖਿਆਵਾਂ ਦਾ ਟੈਸਟ ਦਿੰਦਾ ਰਿਹਾ। ਜਦੋਂ ਕਿਧਰੋਂ ਵੀ ਕੋਈ ਗੱਲ ਨਾ ਬਣਦੀ ਲੱਗੀ ਤਾਂ ਆਉਂਦੇ ਸਾਲ ਰਵਿੰਦਰ ਤੇ ਮੈਂ ਇਕੱਠਿਆਂ ਹੀ ਬੀ ਐਡ ਵਿੱਚ ਦਾਖਲਾ ਲੈ ਲਿਆ। ਉੱਥੇ ਸਾਡਾ ਵਾਹ ਪਿਆ ਹੋਰ ਤਰ੍ਹਾਂ ਦੀਆਂ ਹਕੀਕਤਾਂ ਨਾਲ। ਰਾਜਵੰਤ ਸਾਡਾ ਜਮਾਤੀ ਸੀ, ਪਰ ਬੇਹੱਦ ਤੇਜ਼ ਤਰਾਰ, ਹਰ ਮਸਲੇ 'ਚ ਮੋਹਰੀ। ਪੜ੍ਹਾਈ ਤੋਂ ਲੈ ਕੇ ਕਾਲਜ ਮੈਨੇਜਮੈਂਟ ਨਾਲ ਟਕਰਾਅ ਤੱਕ। ਬਿਨਾਂ ਕਿਸੇ ਝਿਜਕ ਦੇ, ਬਿਨਾਂ ਕਿਸੇ ਹਿਚਕਚਾਹਟ ਦੇ, ਜਿੱਥੇ ਵੀ ਉਹਨੂੰ ਕੁਝ ਗਲਤ ਲੱਗਦਾ, ਉਹ ਉਸ ਖਿਲਾਫ਼ ਡਟ ਜਾਂਦਾ। ਅਸੀਂ ਇਸ ਪ੍ਰਬੰਧ ਨੂੰ ਜ਼ਿੰਦਗੀ ਦੇ ਹਾਣ ਦਾ ਬਣਾਉਣਾ ਹੈ। ਇਹ ਸੱਤਾ ਜਿਹੜੀ ਲੁਟੇਰਿਆਂ, ਠੱਗਾਂ, ਬਲਾਤਕਾਰੀਆਂ, ਰਾਜਨੀਤੀਵਾਨਾਂ ਦੇ ਹੱਥਾਂ 'ਚ ਖਿਡੌਣਾ ਬਣੀ ਹੋਈ ਆ, ਇਹਨੂੰ ਸਹੀ ਅਰਥਾਂ 'ਚ ਲੋਕਾਂ ਦੀ ਸੱਤਾ ਬਣਾਉਣਾ ਹੈ।
ਜਿਵੇਂ ਕਿ ਸ਼ਹੀਦ ਭਗਤ ਸਿੰਘ ਨੇ ਸੁਪਨਾ ਲਿਆ ਸੀ, ਸਰਾਭੇ ਨੇ ਸੁਪਨਾ ਲਿਆ ਸੀ, ਸਾਡੀ ਆਜ਼ਾਦੀ ਲਹਿਰ ਦੇ ਹੋਰ ਅਣਗਿਣਤ ਸ਼ਹੀਦਾਂ ਨੇ ਸੁਪਨੇ ਲਏ ਸੀ। ਉਹ ਕਾਲਜ ਦੇ ਗੇਟ 'ਤੇ ਚੜ੍ਹ ਕੇ ਵਹਾਅ ਵਿੱਚ ਘੰਟਾ-ਘੰਟਾ ਰੈਲੀਆਂ ਨੂੰ ਸੰਬੋਧਨ ਕਰਦਾ ਰਹਿੰਦਾ, ਪਰ ਨਾ ਉਹਦੀ ਜ਼ੁਬਾਨ 'ਚ ਸੁਸਤੀ ਆਉਂਦੀ ਤੇ ਨਾ ਉਸ ਕੋਲ ਸ਼ਬਦਾਂ ਦਾ ਭੰਡਾਰ ਮੁੱਕਦਾ। ਹੱਕਾਂ ਦੀਆਂ ਗੱਲਾਂ, ਸਮਾਜਿਕ ਬਰਾਬਰੀ ਦੀਆਂ ਗੱਲਾਂ, ਸਮਾਜ ਵਿੱਚ ਤਬਦੀਲੀ ਦੀਆਂ ਗੱਲਾਂ। ਉਹਦੇ ਨਾਲ ਖੜੋ ਜਾਂਦੀ ਪੂਰੀ ਕਲਾਸ, ਸਾਰੇ ਦਾ ਸਾਰਾ ਕਾਲਜ। ਘਰੋਂ ਮਿਲੀਆਂ ਸਿਹਤਮੰਦ ਕਦਰਾਂ ਕੀਮਤਾਂ ਤੇ ਸਮਾਜੀ ਸਿਧਾਂਤਕ ਸੂਝਵਾਨ ਕਾਰਨ ਅਸੀਂ ਉਹਦੇ ਕੱਟੜ ਹਮਾਇਤੀਆਂ 'ਚੋਂ ਸੀ, ਮੈਂ ਤੇ ਰਵਿੰਦਰ ਦੋਵੇਂ। ਕਾਲਜ ਤੋਂ ਬਾਹਰ ਵੀ ਸਾਡੀਆਂ ਉਹਦੇ ਨਾਲ ਗੱਲਾਂ ਨਾ ਮੁੱਕਦੀਆਂ। ਇਸ ਵਿਚਾਲੇ ਕਦੋਂ ਤੋਂ ਉਹ ਰਾਜਵੰਤ ਨਾਲ ਭਾਵੁਕ ਤੌਰ 'ਤੇ ਜੁੜਨੀ ਸ਼ੁਰੂ ਹੋ ਗਈ, ਅਹਿਸਾਸ ਹੀ ਨਾ ਹੋਇਆ। ਸਿਰਫ ਪਤਾ ਲੱਗਿਆ ਉਦੋਂ, ਜਦੋਂ ਸੈਸ਼ਨ ਮੁੱਕ ਰਿਹਾ ਸੀ। ਰਵਿੰਦਰ ਨੇ ਬੜਾ ਸਾਫ਼-ਸਾਫ਼ ਮੈਨੂੰ ਪੁੱਛਿਆ ਸੀ, ਵੀਰੇ ਵੇਖ, ਆਪਾਂ ਭੈਣ ਭਰਾ ਵੀ ਆਂ ਤੇ ਮੈਨੂੰ ਲੱਗਦਾ ਸਭ ਤੋਂ ਨੇੜਲੇ ਦੋਸਤ ਵੀ ਆਂ। ਜੋ ਮੈਂ ਤੈਨੂੰ ਪੁੱਛਣ ਲੱਗੀ ਆਂ, ਜੇ ਗਲਤ ਲੱਗਿਆ ਤਾਂ ਸਾਫ਼ ਮਨ੍ਹਾ ਕਰ ਦੇਵੀਂ। ਮੈਂ ਮੁੜ ਉੱਧਰ ਮੂੰਹ ਵੀ ਨਹੀਂ ਕਰਾਂਗੀ। ਗੱਲ ਇਹ ਆ ਕਿ ਮੈਂ ਤੇ ਰਾਜਵੰਤ ਇੱਕ ਦੂਜੇ ਨੂੰ ਚਾਹੁਣ ਲੱਗ ਪਏ ਆਂ। ਜੇ ਮੈਂ ਰਾਜਵੰਤ ਨੂੰ ਆਪਣੇ ਜੀਵਨ ਸਾਥੀ ਵਜੋਂ ਚੁਣਾਂ ਤਾਂ ਤੈਨੂੰ ਕਿਹੋ ਜਿਹਾ ਲੱਗੂ? ਸੁਣ ਕੇ ਇੱਕ ਵਾਰ ਤਾਂ ਮੈਨੂੰ ਧੱਕਾ ਜਿਹਾ ਲੱਗਿਆ ਸੀ, ਅਵਾਕ ਰਹਿ ਗਿਆ ਸੀ। ਦੋ ਤਿੰਨ ਹਫ਼ਤੇ ਲੱਗ ਗਏ ਸੀ ਮੈਨੂੰ ਨਾਰਮਲ ਹੋਣ ਨੂੰ, ਪਰ ਫਿਰ ਮੈਂ ਉਹਨਾਂ ਨਾਲ ਖਲੋਣ ਦੀ ਹਾਮੀ ਭਰ ਦਿੱਤੀ। ਘਰ ਵਿੱਚ ਵੀ ਗੱਲ ਮੈਂ ਹੀ ਤੋਰੀ ਸੀ। ਬਾਪੂ ਨੇ ਪਹਿਲਾਂ ਤਾਂ ਹੂੰ ਹਾਂ ਕੀਤੀ, ਪਰ ਜਦੋਂ ਇਹ ਪਤਾ ਲੱਗਿਆ ਕਿ ਮੁੰਡਾ ਤਰਖਾਣਾਂ ਦਾ, ਤਾਂ ਉਹਨੇ ਉੱਕਾ ਹੀ ਨਾਂਹ ਕਰ ਦਿੱਤੀ। ਇਹ ਕਿਵੇਂ ਹੋ ਸਕਦਾ? ਸਾਡਾ ਘਰ ਪਿੰਡ ਦੇ ਕਹਿੰਦੇ ਕਹਾਉਂਦੇ ਘਰਾਂ 'ਚੋਂ ਆ, ਇੱਥੇ ਤਰਖਾਣ ਸਿਹਰੇ ਬੰਨ੍ਹ ਕੇ ਢੁਕੂ? ਨਹੀਂ, ਬਿਲਕੁਲ ਨਹੀਂ। ਛੇ ਮਹੀਨੇ ਘਰ 'ਚ ਕੈਂ ਕੈਂ ਦਾ ਮਾਹੌਲ ਰਿਹਾ। ਮੇਰੇ 'ਤੇ ਵੀ ਕਈ ਤਰ੍ਹਾਂ ਦੀਆਂ ਉਂਗਲਾਂ ਉੱਠਣ ਲੱਗ ਪਈਆਂ ਸੀ, ਪਰ ਮੈਂ ਡੋਲਿਆ ਨਾ। ਸਗੋਂ ਜਿੰਨਾ ਜ਼ਿਆਦਾ ਵਾਹ ਬੋਲਾ ਉੱਠਦਾ ਗਿਆ, ਮੈਂ ਓਨਾ ਹੀ ਰਵਿੰਦਰ ਨਾਲ ਵਧੇਰੇ ਦ੍ਰਿੜ ਹੁੰਦਾ ਗਿਆ। ਬਾਪ ਦੀ ਜ਼ਬਾਨੀ ਕਲਾਮੀ ਵਿਰੋਧ ਦੇ ਨਾਲ ਜਦੋਂ ਮੈਂ ਤਾਏ ਦੇ ਮੁੰਡਿਆਂ ਨੂੰ ਇਹ ਕਹਿੰਦਾ ਸੁਣਿਆ ਕਿ ਇਹੋ ਜਿਹੇ ਨੂੰ ਵੱਢ ਕੇ ਦਰਿਆ 'ਚ ਨਹੀਂ ਰੋੜ੍ਹ ਹੁੰਦਾ, ਤਾਂ ਮੈਂ ਵੀ ਉਹਨਾਂ ਨੂੰ ਮੂਹਰਿਓਂ ਖੁੱਲ੍ਹਮ ਖੁੱਲ੍ਹਾ ਕਹਿ ਦਿੱਤਾ ਸੀ, ਵਿਆਹ ਹੋਵੇਗਾ ਤਾਂ ਉੱਥੇ ਹੀ ਹੋਊਗਾ। ਦੇਖਦਾਂ ਪਿੰਡ 'ਚੋਂ ਕਿਹੜਾ ਸਿਰ 'ਤੇ ਕਫ਼ਨ ਬੰਨ੍ਹ ਕੇ ਰੋਕਣ ਲਈ ਆਉਂਦਾ। ਵਿਆਹ ਦੀ ਰਸਮ ਬੇਹੱਦ ਸਾਦਗੀ ਨਾਲ ਪਿੰਡ ਦੀ ਬਜਾਏ ਸ਼ਹਿਰ ਦੇ ਇੱਕ ਗੁਰਦੁਆਰੇ 'ਚ ਹੋਈ ਸੀ। ਬਾਪ ਨੂੰ ਬੜੀ ਮੁਸ਼ਕਲ ਨਾਲ ਮਸਾਂ ਬੱਧੇ ਰੁੱਧੇ 'ਚ ਸ਼ਾਮਿਲ ਕਰ ਸਕਿਆ ਸੀ। ਭਾਵੇਂ ਚਾਰ ਪੰਜ ਸਾਲਾਂ ਬਾਅਦ ਸਬੰਧ ਕੁਝ ਆਮ ਜਿਹੇ ਤਾਂ ਹੋ ਗਏ, ਪਰ ਫਿਰ ਵੀ ਬਾਪ ਦੇ ਅੰਦਰੋਂ ਕੌੜ ਨਾ ਜਾਂਦੀ। ਸਾਲਾ ਤਰਖਾਣ, ਮੈਂ ਸੋਚਦਾ ਤਾਂ ਲੱਗਦਾ ਕਿ ਰਵਿੰਦਰ ਲਈ ਇਹ ਤੋਂ ਵਧੀਆ ਕਿਹੜਾ ਮੈਚ ਆਪਣੀ ਰਿਸ਼ਤੇਦਾਰੀ 'ਚ ਕਿਤੇ ਹੈਗਾ ਸੀ। ਦੋਵੇਂ ਇੱਕੋ ਕਿੱਤੇ 'ਚ ਨੇ। ਫਿਰ ਰਾਜਵੰਤ ਨਾ ਸਿਰਫ ਸੂਰਤੋਂ ਸਗੋਂ ਸੀਰਤੋਂ ਵੀ ਵਧੀਆ ਸੁਭਾਅ ਦਾ ਮੁੰਡਾ।
ਪਰ ਬਾਪ ਆਪਣੇ ਅੰਤਲੇ ਸਾਹਾਂ ਤੱਕ ਕਿਤੇ ਅੰਦਰੋਂ ਰਵਿੰਦਰ ਨੂੰ ਮਾਫ਼ ਨਹੀਂ ਸੀ ਕਰ ਸਕਿਆ। ਰਵਿੰਦਰ, ਤੂੰ ਮੇਰੀ ਖੁੱਲ੍ਹ ਦਾ ਨਜਾਇਜ਼ ਫਾਇਦਾ ਲਿਆ, ਉਹਦੇ ਅੰਦਰੋਂ ਕਦੇ-ਕਦੇ ਖੌਲਦੇ ਬੋਲ ਨਿਕਲਦੇ। ਇਹੋ ਜਿਹਾ ਸ਼ਾਇਦ ਬਹੁਤ ਕੁਝ ਮਨ ਵਿੱਚ ਕਿਤੇ ਅਟਕਿਆ ਹੋਇਆ ਸੀ, ਵਿਦਰੋਹ ਦਾ ਕੋਈ ਟੁਕੜਾ। ਮੈਂ ਸਿਮਰਨ ਦੇ ਬਚਪਨ ਤੋਂ ਹੀ ਉਹਦੇ ਹਰ ਫੈਸਲੇ ਨਾਲ ਉਹਦੀ ਹਿਮਾਇਤ ਕੀਤੀ ਸੀ। ਇੱਥੋਂ ਤੱਕ ਕਿ ਸਾਡੀ ਇੱਛਾ ਦੇ ਉਲਟ ਉਹਨੇ ਮੈਡੀਕਲ ਦੀ ਥਾਂ ਏਅਰ ਹੋਸਟਸ ਨੂੰ ਕੈਰੀਅਰ ਵਜੋਂ ਚੁਣਨ ਦਾ ਫੈਸਲਾ ਕੀਤਾ, ਤਾਂ ਵੀ ਖੁਸ਼ੀ ਨਾਲ ਹੀ ਮੰਨਿਆ। ਠੀਕ ਆ, ਜੇ ਤੈਨੂੰ ਇੰਜ ਠੀਕ ਲੱਗਦਾ ਤਾਂ ਠੀਕ ਹੈ। ਜਦੋਂ ਉਹਨੇ ਨੌਕਰੀ ਜੁਆਇਨ ਕਰ ਲਈ ਤਾਂ ਇੱਕ ਵਾਰ ਘਰ ਛੁੱਟੀਆਂ ਬਿਤਾਉਣ ਆਈ ਸੀ। ਮੈਂ ਕਿਹਾ, ਵੇਖ ਸਿਮਰਨ, ਤੂੰ ਹੁਣ ਸਾਥੋਂ ਵੱਧ ਪੜ੍ਹ ਗਈ, ਸਾਥੋਂ ਵੱਧ ਦੁਨੀਆ ਵੀ ਦੇਖ ਲਈ। ਵਿਆਹ ਬਾਰੇ ਤੇਰੀ ਜੋ ਵੀ ਪਸੰਦ ਹੋਵੇ ਸਾਨੂੰ ਦੱਸ ਦੇ। ਨਾ ਤਾਂ ਸਾਨੂੰ ਜਾਤ ਗੋਤ ਦਾ ਕੋਈ ਵਿਚਾਰ ਆ ਤੇ ਨਾ ਹੀ ਦੇਸ਼ ਧਰਮ ਦਾ। ਅਸੀਂ ਤਾਂ ਤੇਰੀ ਖੁਸ਼ੀ ਚਾਹੁੰਦੇ ਹਾਂ, ਤੇਰੀ ਖੁਸ਼ੀ ਖਾਤਰ ਤੇਰੇ ਨਾਲ ਆ। ਫੈਸਲਾ ਤੇਰਾ ਹੋਵੇਗਾ, ਅਸੀਂ ਵਿਆਹ ਕਰ ਦੇਵਾਂਗੇ ਜਿਹੋ ਜਿਹਾ ਤੂੰ ਚਾਹੇਂਗੀ, ਸਾਦਾ, ਕੋਰਟ ਜਾਂ ਫਿਰ ਧੂਮ-ਧਾਮ ਨਾਲ। ਵੇਖੀ ਜਾਊਗੀ ਪਾਪਾ, ਹਜੇ ਮੈਨੂੰ ਵਿਆਹ ਦੀ ਵਿਹਲ ਹੀ ਨਹੀਂ। ਸਾਲ ਛੇ ਮਹੀਨੇ ਠਹਿਰ ਕੇ ਸਹੀ, ਪਰ ਤੂੰ ਹੁਣ ਕਰਵਾ ਲਾ, ਵਿਆਹ ਦੀ ਵੀ ਇੱਕ ਉਮਰ ਹੁੰਦੀ ਆ। ਬਾਕੀ ਤੂੰ ਸਿਆਣੀ ਐ। ਐਨਾ ਕਹਿ ਕੇ ਮੈਨੂੰ ਲੱਗਿਆ ਕਿ ਮੈਂ ਕੋਈ ਬਹੁਤ ਵੱਡਾ ਮਾਰਕਾ ਮਾਰ ਲਿਆ, ਬਹੁਤ ਵੱਡਾ ਇਨਕਲਾਬ ਕਰ ਦਿੱਤਾ। ਮੇਰੇ ਜ਼ਿਹਨ 'ਚ ਮੇਰਾ ਬਾਪ ਸੀ ਤੇ ਮੈਨੂੰ ਲੱਗਦਾ ਕਿ ਉਸ ਬਾਪ ਦੇ ਖਿਲਾਫ ਮੈਂ ਵਿਦਰੋਹ ਨੂੰ ਅੱਗੇ ਤੋਰ ਰਿਹਾ, ਪ੍ਰਵਾਨਗੀ ਦੇ ਰਿਹਾ। ਮੈਂ ਸਮੇਂ ਦੇ ਹਾਣ ਦਾ, ਖੜੋਤ 'ਚ ਨਹੀਂ ਹੈਗਾ, ਵਹਿਣ 'ਚ ਵਹਿੰਦਾ। ਇਹੋ ਜਿਹਾ ਬਹੁਤ ਕੁਝ ਸੋਚਦਾ ਰਹਿੰਦਾ ਮਨ ਹੀ ਮਨ। ਇੱਥੋਂ ਤੱਕ ਕਿ ਜਦੋਂ ਕਦੇ ਗੁਰਪ੍ਰੀਤ, ਮੇਰੀ ਪਤਨੀ, ਸਿਮਰਨ ਦੇ ਵਿਆਹ ਦੀ ਚਿੰਤਾ ਜ਼ਾਹਰ ਕਰਦੀ ਤਾਂ ਮੈਂ ਉਹਨੂੰ ਵੀ ਨਾ ਗੌਲਦਾ। ਪਰ ਰਾਹੁਲ ਨਾਲ ਦੋ ਦਿਨ ਪਹਿਲਾਂ ਉਹਦਾ ਫੋਨ ਆਇਆ ਸੀ। ਉਹ ਆਪਣੇ ਦੋਸਤ ਰਾਹੁਲ ਨਾਲ ਆ ਰਹੀ ਆ। ਜਾਣਾ ਤਾਂ ਉਹਨਾਂ ਨੇ ਅੱਗੇ ਕੁੱਲੂ ਮਨਾਲੀ ਸੀ, ਪਰ ਰਾਹੁਲ ਦੀ ਪੰਜਾਬ ਦੇ ਪਿੰਡ ਦੇਖਣ ਦੀ ਇੱਛਾ ਸੀ। ਉਹਨੇ ਮੈਨੂੰ ਪੁੱਛਿਆ ਕਿ ਜੇ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ ਤਾਂ ਅਸੀਂ ਆ ਜਾਈਏ। ਫੋਨ ਮੈਂ ਹੀ ਚੁੱਕਿਆ ਸੀ ਤੇ ਬੜੀ ਖੁਸ਼ੀ ਨਾਲ ਕਿਹਾ, ਪੁੱਤ ਸਾਨੂੰ ਇਤਰਾਜ਼ ਕਿਉਂ ਹੋਵੇਗਾ, ਸਗੋਂ ਇਸੇ ਬਹਾਨੇ ਮਿਲ ਲਵਾਂਗੇ। ਸੱਚਮੁੱਚ ਹੀ ਅੰਦਰੋਂ ਖੁਸ਼ ਹੋਇਆ ਸੀ ਮੈਂ ਕਿ ਚਲੋ ਕਿ ਉਹਨੇ ਕੋਈ ਫੈਸਲਾ ਤਾਂ ਲਿਆ। ਉਹਦੇ ਵਿਆਹ ਦਾ ਮਾਨਸਿਕ ਤੌਰ ਤੇ ਜਿਹੜਾ ਇੱਕ ਫਿਕਰ ਸੀ ਉਹ ਮੁੱਕਦਾ ਜਿਹਾ ਲੱਗਿਆ ਕਿ ਬਹਾਨੇ ਨਾਲ ਰਾਹੁਲ ਨੂੰ ਮਿਲਾਉਣ ਲਈ ਲਿਆ ਰਹੀ ਆ, ਸਾਡੀ ਪਸੰਦ ਨਾਪਸੰਦ ਜਾਣਨ ਲਈ। ਹੋਰ ਕੀ ਕਹਿੰਦੀ, ਅੱਜ ਕੱਲ੍ਹ ਮੁੰਡੇ ਕੁੜੀਆਂ ਇਕੱਠੇ ਤੁਰੇ ਫਿਰਦੇ ਨੇ, ਚੰਗਾ ਸਗੋਂ ਪਹਿਲਾਂ ਇੱਕ ਦੂਜੇ ਨੂੰ ਜਾਣ ਲੈਂਦੇ ਨੇ। ਭਾਵੇਂ ਕਿਤੇ ਨਾ ਕਿਤੇ ਇੱਕ ਗੱਲ ਚੁੱਭੀ ਵੀ ਜ਼ਰੂਰ ਕਿ ਇੱਥੋਂ ਫਿਰ ਉਹ ਸਿੱਧਾ ਕੁੱਲੂ ਮਨਾਲੀ ਹਫ਼ਤੇ ਲਈ ਜਾਣਗੇ, ਵਿਆਹ ਤੋਂ ਪਹਿਲਾਂ ਦੋਵੇਂ। ਪਰ ਇਸ ਚੁੱਭਣ ਨੂੰ ਮੈਂ ਟੀਸ ਨਹੀਂ ਸੀ ਬਣਨ ਦਿੱਤਾ।
ਉਹਨਾਂ ਦੀ ਆਓ ਭਗਤ ਲਈ ਪੂਰੀ ਤਿਆਰੀ ਕੀਤੀ। ਗੁਰਪ੍ਰੀਤ ਨੇ ਦੋ ਕੰਮ ਵਾਲੀਆਂ ਨੂੰ ਪੂਰੀ ਪੂਰੀ ਦਿਹਾੜੀ ਲਾ ਕੇ ਘਰ ਦੀ ਹਰ ਨੁੱਕਰ ਖੂੰਜੇ ਦੀ ਝਾੜ ਪੂੰਝ ਕਰ ਦਿੱਤੀ। ਪਰਦੇ ਧੋਤੇ ਗਏ, ਕੁਝ ਬਦਲੇ ਵੀ ਗਏ। ਸੋਫਾ ਸੈੱਟ ਨਵਾਂ ਲਿਆਂਦਾ ਤੇ ਕੁਝ ਹੋਰ ਫਰਨੀਚਰ ਵੀ। ਫੁੱਲਾਂ ਦੀਆਂ ਕਿਆਰੀਆਂ ਸਾਫ਼ ਕੀਤੀਆਂ, ਕੁਝ ਗਮਲੇ ਨਵੇਂ ਵੀ ਆਏ। ਦੋਵੇਂ ਜੀਅ ਅਸੀਂ ਇੰਜ ਰੁੱਝੇ ਰਹੇ ਜਿਵੇਂ ਵਿਆਹ ਵਾਲੇ ਘਰ ਹੁੰਦਾ। ਫਿਰ ਚਾਰ ਵਜੇ ਸਭ ਕੁਝ ਸਜਾ ਸਵਾਰ ਕੇ ਉਹਨਾਂ ਦੀ ਉਡੀਕ ਕਰਨ ਲੱਗ ਪਏ। ਗੇਟ ਦੇ ਮੂਹਰੇ ਕਾਰ ਆ ਕੇ ਰੁਕੀ ਤਾਂ ਗੇਟ ਖੋਲ੍ਹਦਿਆਂ ਮਨ 'ਚ ਕਈ ਅਗਿਆਤ ਜਿਹਾ ਕੁਝ ਧੜਕ ਰਿਹਾ ਸੀ। ਗੁਜਰਾਤੀ ਹੈ, ਪਤਾ ਨਹੀਂ ਦੇਖਣ ਨੂੰ ਕਿਹਾ ਜਿਹਾ ਹੋਊ, ਜੱਚਦਾ ਵੀ ਹੋਵੇਗਾ ਕਿ ਨਹੀਂ। ਪਰ ਜਦੋਂ ਸਿਮਰਨ ਨਾਲ ਡਰਾਈਵਿੰਗ ਸੀਟ ਤੋਂ ਰਾਹੁਲ ਨੂੰ ਉਤਰਦਿਆਂ ਵੇਖਿਆ ਤਾਂ ਮਨ ਖੁਸ਼ ਹੋ ਗਿਆ। ਉੱਚਾ ਲੰਮਾ ਤੇ ਸੋਹਣਾ, ਲੱਗਦਾ ਹੀ ਨਹੀਂ ਸੀ ਕਿ ਉਹ ਪੰਜਾਬੀ ਨਹੀਂ। ਉਹ ਅੰਦਰ ਲੰਘਣ ਲੱਗੇ ਤਾਂ ਗੁਰਪ੍ਰੀਤ ਨੇ ਸ਼ਗਨ ਕੀਤਾ, ਬੂਹੇ ਤੇ ਤੇਲ ਚੋਇਆ। ਇਹਨੂੰ ਦੇਖ ਕੇ ਰਾਹੁਲ ਨਾਲ ਸਿਮਰਤ ਵੀ ਕੁਝ ਪਰੇਸ਼ਾਨ ਜਿਹੀ ਹੋ ਗਈ। "ਓ ਮੰਮਾ, ਤੁਸੀਂ ਵੀ ਬਸ।" ਫਿਰ ਉਹਨੇ ਰਾਹੁਲ ਦੇ ਕੰਨ ਕੋਲ ਅੰਗਰੇਜ਼ੀ 'ਚ ਕੁਝ ਕਿਹਾ ਤੇ ਦੋਵੇਂ ਮੁਸਕਰਾ ਪਏ। ਚਾਹ ਪੀਂਦਿਆਂ ਰਾਹੁਲ ਨਾਲ ਕਈ ਗੱਲਾਂ ਹੋਈਆਂ। ਉਹ ਘੱਟ ਹੀ ਬੋਲਦਾ ਸੀ। ਬਹੁਤੀ ਵਾਰ ਤਾਂ ਸਿਮਰਨ ਹੀ ਦਖਲਅੰਦਾਜ਼ੀ ਕਰਕੇ ਦੱਸਦੀ ਰਹੀ। ਕੁਝ ਤਾਂ ਸ਼ਾਇਦ ਵਿਚਕਾਰ ਬੋਲੀ ਦੀ ਵੀ ਰੁਕਾਵਟ ਸੀਗੀ। ਉਹ ਪੰਜਾਬੀ ਘੱਟ ਜਾਣਦਾ ਸੀ ਤੇ ਬੋਲਦਾ ਉਸ ਤੋਂ ਵੀ ਘੱਟ। ਕੁਝ ਹੀ ਸ਼ਬਦ ਸਨ ਜਿਹੜੇ ਸ਼ਾਇਦ ਸਿਮਰਨ ਨੇ ਉਹਨੂੰ ਸਿਖਾਏ ਹੋਏ ਸੀ। ਚਾਹ ਵਗੈਰਾ ਪੀ ਕੇ ਵਿਹਲੇ ਹੋਏ ਤਾਂ ਪਿੰਡ ਜਾਣ ਲਈ ਤਿਆਰ ਹੋ ਗਏ। ਹੁਣੇ? ਕੱਲ੍ਹ ਸਵੇਰੇ ਚੱਲਾਂਗੇ। ਅੱਜ ਕਿਸੇ ਨੂੰ ਕਹਿ ਕੇ ਪਿੰਡ ਵਾਲੇ ਘਰ ਦੀ ਸਫਾਈ ਵਗੈਰਾ ਕਰਾ ਦਿੰਨੇ ਆਂ। ਪਿਛਲੇ ਨੌ ਦਸ ਸਾਲਾਂ ਤੋਂ ਜਿਉਂ ਸ਼ਹਿਰ ਘਰ ਬਣਾਇਆ, ਪਿੰਡ ਹੁਣ ਹਫ਼ਤੇ ਦਸੇ ਦਿਨ ਹੀ ਜਾ ਹੁੰਦਾ। ਫਸਲ ਦੀ ਬਿਜਾਈ ਵਢਾਈ ਦੇ ਮੌਕੇ ਕਈ ਵਾਰੀ ਹਫ਼ਤਾ ਦੋ ਹਫ਼ਤਾ ਪਿੰਡ ਰਹਿ ਲਈਦਾ, ਛੁੱਟੀਆਂ ਲੈ ਕੇ। ਬਾਕੀ ਸਮੇਂ 'ਚ ਫਸਲ ਦੀ ਦੇਖਭਾਲ ਲਈ ਗੁੱਲੂ ਨੂੰ ਰੱਖਿਆ ਹੋਇਆ ਤੇ ਰਾਤ ਨੂੰ ਉਹਦੇ ਘਰਦਿਆਂ 'ਚੋਂ ਕੋਈ ਬਰਾਂਡੇ ਵਿੱਚ ਆ ਕੇ ਪੈ ਜਾਂਦਾ। ਨਹੀਂ, ਸਵੇਰੇ ਛੇ ਸੱਤ ਵਜੇ ਤਾਂ ਅਸੀਂ ਮਨਾਲੀ ਲਈ ਨਿਕਲਾਂਗੇ। ਉਸੇ ਵੇਲੇ ਗੁੱਲੂ ਨਾਲ ਘਰ ਦੇ ਫੋਨ ਕਰਕੇ ਉਹਨੂੰ ਘਰ ਦੀ ਸਫਾਈ ਵਗੈਰਾ ਕਰਨ ਲਈ ਕਹਿ ਦਿੰਦੀ ਹੈ। ਭਾਵੇਂ ਹੌਲੀ-ਹੌਲੀ ਗਏ, ਪਰ ਰਾਹੁਲ ਰਾਹ 'ਚ ਰੁੱਖਾਂ, ਫਸਲਾਂ, ਥਾਵਾਂ ਬਾਰੇ ਜਾਣਕਾਰੀ ਲੈਂਦਾ ਤੇ ਪੁੱਛਦਾ ਰਿਹਾ। ਫਿਰ ਵੀ ਵੀਹਾਂ ਕੁ ਮਿੰਟਾਂ 'ਚ ਪੁੱਜ ਗਏ। ਪੈਂਡਾ ਵੀ ਕਾਹਦਾ ਹੁੰਦਾ ਤੇਰਾਂ ਚੌਦਾਂ ਕਿਲੋਮੀਟਰ ਦਾ ਕਾਰ ਦੇ ਮੂਹਰੇ। ਪਹਿਲਾਂ ਸਿੱਧੇ ਖੇਤਾਂ 'ਚ ਗਏ। ਘੁੰਮ ਫਿਰ ਕੇ ਪਿੰਡ ਵਾਲੇ ਘਰ 'ਚ ਪੁੱਜੇ ਤਾਂ ਗੁੱਲੂ ਦਾ ਟੱਬਰ ਹਜੇ ਵੀ ਸਾਫ਼ ਸਫਾਈ 'ਚ ਲੱਗਾ ਹੋਇਆ ਸੀ। ਕਾਰ 'ਚੋਂ ਸਿਮਰਨ ਤੇ ਰਾਹੁਲ ਨੂੰ ਉਤਰਦਿਆਂ ਦੇਖਿਆ ਤਾਂ ਇੱਕ ਅੱਧੇ ਨੇ ਹੀ ਸੀ, ਪਰ ਜਾਣਨ ਲਈ ਉਤਸੁਕਤਾ ਨੂੰ ਲੈ ਕੇ ਮਿਲਣ ਦੇ ਬਹਾਨੇ ਆਉਣੇ ਸ਼ੁਰੂ ਹੋ ਗਏ। ਕੁੜੀ ਸੁੱਖ ਨਾਲ ਕਈ ਸਾਲਾਂ ਪਿੱਛੋਂ ਦੇਖੀ ਐ। ਸ਼ਰੀਕਣਾਂ ਗੱਲਾਂ ਤਾਂ ਸਿਮਰਨ ਨਾਲ ਕਰਦੀਆਂ, ਪਰ ਝਾਕਦੀਆਂ ਬਹੁਤਾ ਰਾਹੁਲ ਵੱਲ।
ਕਿਤੇ ਸਿਮਰਨ ਨੂੰ ਸਾਥੋਂ ਚੋਰੀ-ਚੋਰੀ ਮੰਗ ਤਾਂ ਨਹੀਂ ਲਿੱਤਾ? ਤਾਏ ਦੀ ਨੂੰਹ ਨੇ ਰਾਹੁਲ ਵੱਲ ਦੇਖਦਿਆਂ ਕਿਹਾ। ਉਹ ਸ਼ਾਇਦ ਸਿੱਧਾ ਪੁੱਛਣੋਂ ਝੱਕ ਗਈ ਸੀ। ਹਾਂ, ਸ਼ਾਇਦ ਗੁਰਪ੍ਰੀਤ ਵੀ ਅਜਿਹੇ ਸਵਾਲਾਂ ਲਈ ਤਿਆਰ ਨਹੀਂ ਸੀ। ਫਿਰ ਜਦੋਂ ਸ਼ੁਰੂ ਹੀ ਹੋ ਗਏ ਤਾਂ ਇੱਕ ਦੂਜੇ ਨਾਲ ਦੂਸਰੀ ਲੜੀ ਜੁੜਦੀ ਗਈ, ਅਗਾਂਹ-ਅਗਾਂਹ ਵਧਦੀ ਗਈ। ਸਿਮਰਨ ਦੇ ਨਾਲ-ਨਾਲ ਰਾਹੁਲ ਨੂੰ ਵੀ ਪਿਆਰ ਮਿਲਣਾ ਸ਼ੁਰੂ ਹੋ ਗਿਆ। ਪਿੰਡ ਵਾਲੇ ਆਪਣੀ ਥਾਂ ਠੀਕ ਸਨ ਕਿ ਸਾਰਿਆਂ ਨੂੰ ਸੀ ਕਿ ਮਿਲਾਉਣ ਲਈ ਤਾਂ ਲਿਆਏ ਨੇ, ਜੇ ਨਾ ਸ਼ਗਨ ਦਿੱਤਾ, ਸ਼ਰੀਕੇ 'ਚ ਇਹੀ ਵਾਰੀ ਦੇ ਵੱਟੇ ਤਾਂ ਬਹੁਤੇ ਗੋਲੇ ਜਾਂਦੇ ਨੇ। ਸਿਮਰਨ ਨੂੰ ਅੰਦਰੋਂ ਅੰਦਰੀ ਵੱਟ ਚੜ੍ਹਦਾ ਰਿਹਾ। ਰਾਹੁਲ ਵੀ ਪਰੇਸ਼ਾਨ ਸੀ। ਮੁੜਦਿਆਂ ਲਗਭਗ ਉਹ ਘੁੱਟੇ ਵੱਟੇ ਹੀ ਆਏ। ਘਰ ਪੁੱਜਦਿਆਂ ਹੀ ਰਾਹੁਲ ਤਾਂ ਥੱਕੇ ਹੋਣ ਦਾ ਬਹਾਨਾ ਕਰਕੇ ਉੱਪਰ ਸੌਣ ਲਈ ਚਲਾ ਗਿਆ। ਪਰ ਸਿਮਰਨ ਆਪਣੀ ਮੰਮੀ ਤੇ ਵਰ ਪਈ। ਮੰਮੀ, ਇਹ ਕੀ ਤਮਾਸ਼ਾ ਬਣਾ ਦਿੱਤਾ ਤੂੰ ਪਿੰਡ? ਆਉਂਦਿਆਂ ਵੀ ਸ਼ਗਨ ਕਰਨੇ, ਕੀ ਹੋ ਰਿਹਾ ਇਹ ਸਭ? ਬੇਟਾ, ਰਾਹੁਲ ਪਹਿਲੀ ਵਾਰ ਆਇਆ, ਉਵੇਂ ਕਿਵੇਂ ਵਾੜ ਲੈਂਦੀ ਘਰ? ਉਹ ਮੰਮੀ, ਜਿਵੇਂ ਦਾ ਤੁਸੀਂ ਸੋਚਦੇ ਹੋ ਉਵੇਂ ਦਾ ਕੁਝ ਨਹੀਂ। ਰਾਹੁਲ ਮੇਰਾ ਦੋਸਤ ਆ, ਸਿਰਫ ਦੋਸਤ, ਇਹ ਤੋਂ ਵੱਧ ਕੁਝ ਨਹੀਂ। ਵੇਖ ਸਿਮਰਨ, ਨਾ ਤਾਂ ਤੂੰ ਸਾਨੂੰ ਉਹਦੇ ਵੱਖਰੇ ਧਰਮ ਤੇ ਕੋਈ ਇਤਰਾਜ਼ ਆ ਤੇ ਨਾ ਹੀ ਹੋਰ ਕੋਈ। ਸਾਡੇ ਲਈ ਤੇਰੀ ਚੋਣ ਸਭ ਕੁਝ ਅਰਥ ਰੱਖਦੀ ਆ। ਸੋ ਤੂੰ ਜਿਵੇਂ ਚਾਹੁੰਦੀ ਐ ਉਵੇਂ ਅਸੀਂ ਤੇਰਾ ਵਿਆਹ ਕਰਾ ਦਿੰਨੇ ਆ। ਪਾਪਾ, ਮੈਂ ਕਹਿ ਰਹੀ ਹਾਂ ਨਾ ਕਿ ਅਸੀਂ ਸਿਰਫ ਦੋਸਤ ਹਾਂ, ਵਿਆਹ ਬਾਰੇ ਤਾਂ ਅਸੀਂ ਕਦੇ ਸੋਚਿਆ ਵੀ ਨਹੀਂ, ਹਜੇ ਇਹ ਕਦੇ ਮਨ ਵਿੱਚ ਆਇਆ ਹੀ ਨਹੀਂ। ਕੀ? ਮੈਂ ਪਹਿਲੀ ਵਾਰ ਚੌਂਕਿਆ ਸੀ। ਅਸੀਂ ਲੋਕਾਂ ਨੂੰ ਕੀ ਦਸੀਏ? ਸਿਮਰਨ, ਇਹ ਯੂਰਪ ਨਹੀਂ, ਜਿਹਦੇ ਦੇਸ਼ ਵਿੱਚ ਰਹੀਏ ਉਹਦੇ ਸੱਭਿਆਚਾਰ ਨੂੰ ਨਾਲ ਲੈ ਕੇ ਚੱਲਣਾ ਪੈਂਦਾ ਹੈ। ਕਿਹੜਾ ਸੱਭਿਆਚਾਰ ਪਾਪਾ? ਤੁਹਾਡੇ ਵੇਲੇ ਦਾ ਜਾਂ ਤੁਹਾਡੇ ਪਾਪਾ ਦੇ ਵੇਲੇ ਦਾ? ਜਾਂ ਫਿਰ ਉਹਨਾਂ ਦੇ ਪਾਪਾ ਦੇ ਵੇਲੇ ਦਾ? ਹੁਣ ਵੀ ਪਿੰਡਾਂ 'ਚ ਲੋਕ ਹੋਰ ਤਰ੍ਹਾਂ ਰਹਿੰਦੇ ਨੇ, ਇਹਨਾਂ ਸ਼ਹਿਰਾਂ 'ਚ ਹੋਰ ਤਰ੍ਹਾਂ, ਮਹਾਨਗਰਾਂ 'ਚ ਬਿਲਕੁਲ ਹੋਰ ਤਰ੍ਹਾਂ। ਇੱਕੋ ਪਿੰਡ 'ਚ ਹੀ ਹਰ ਘਰ ਦੀ ਮਰਿਆਦਾ, ਹਰ ਘਰ ਦਾ ਕਲਚਰ ਵੱਖਰਾ ਹੈ। ਇਸੇ ਪਿੰਡ 'ਚ ਭੂਆ ਨੇ ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ ਤੇ ਤੁਸੀਂ ਉਹਦੀ ਹਮਾਇਤ ਕੀਤੀ ਸੀ। ਪਿੰਡ 'ਚ ਹੋਰ ਕਿੰਨੇ ਕੁ ਘਰ ਨੇ ਜਿਨ੍ਹਾਂ 'ਚ ਕੁੜੀਆਂ ਉਸ ਵੇਲੇ ਮੂੰਹ ਵੀ ਖੋਲ੍ਹ ਸਕਦੀਆਂ ਸਨ ਆਪਣੀ ਪਸੰਦ ਬਾਰੇ? ਫਿਰ ਕਿਹੜੇ ਕਲਚਰ ਨੂੰ ਤੁਸੀਂ ਇਸ ਦੇਸ਼ ਦਾ ਕਲਚਰ ਕਹੋਗੇ? ਜਾਂ ਫਿਰ ਕੋਈ ਜਿਵੇਂ ਉਹਦੇ ਫਿੱਟ ਆਉਂਦਾ ਇਹਦੇ ਅਰਥ ਕਰੀ ਜਾ ਰਿਹਾ। ਇਹ ਦੰਭ ਸਭ ਤੋਂ ਖਤਰਨਾਕ ਆ। ਗੱਲਾਂ 'ਚ ਨਾ ਉਹਨੇ ਵਾਰੇ ਆਉਣਾ ਸੀ ਤੇ ਨਾ ਹੀ ਆਈ, ਪਰ ਨਾ ਹੀ ਸਾਨੂੰ ਉਹਦੀਆਂ ਦਲੀਲਾਂ ਹਜ਼ਮ ਹੋ ਸਕੀਆਂ। ਰਾਤੀਂ ਦੇਰ ਤੱਕ ਬਹਿਸ ਮੁਹਾਬਾ ਚੱਲਦਾ ਰਿਹਾ। ਫਿਰ ਅਚਾਨਕ ਚੁੱਪ ਜਿਹੀ ਵੱਟ ਗਈ, ਜਿਹਨੂੰ ਕਿੰਨੀ ਦੇਰ ਬਾਅਦ ਗੁਰਪ੍ਰੀਤ ਨੇ ਵੱਖਰਾ ਜਿਹਾ ਮੋੜ ਦਿੱਤਾ।
ਰੋਟੀ ਬਣ ਗਈ, ਰਾਹੁਲ ਨੂੰ ਕਹਿ ਦੇ ਕਿ ਆ ਕੇ ਖਾ ਲੇ। ਉਹ ਉੱਪਰੋਂ ਜਾ ਕੇ ਮੁੜ ਆਈ। ਅਜੇ ਉਹ ਸੁੱਤਾ ਪਿਆ, ਜਦੋਂ ਜਾਗਿਆ ਤਾਂ ਮੈਂ ਦੇ ਦਿਆਂਗੀ, ਤੁਸੀਂ ਖਾਓ। ਅੱਧ ਮੰਨੇ ਜਿਹੇ ਮਨ ਨਾਲ ਢਿੱਡ ਭਰਨ ਵਾਲੀ ਗੱਲ ਸੀ। ਇੱਕ ਅੱਧੀ ਰੋਟੀ ਸ਼ਾਇਦ ਉਹਨੇ ਵੀ ਖਾਧੀ। ਫਿਰ ਉਹ ਸੋਫੇ ਤੇ ਹੀ ਪੈ ਗਈ। ਅੱਧੀ ਕੁ ਰਾਤ ਮੈਂ ਇੱਕ ਵਾਰ ਉੱਠ ਕੇ ਦੇਖਿਆ ਤਾਂ ਉਹ ਸੋਫੇ ਤੇ ਹੀ ਸੁੱਤੀ ਪਈ ਸੀ। ਚਾਹ ਕੇ ਵੀ ਮੈਂ ਉਹਨੂੰ ਜਗਾ ਕੇ ਬੈੱਡ ਤੇ ਪੈਣ ਲਈ ਨਾ ਕਹਿ ਸਕਿਆ। ਰਾਤੀ ਰਾਹੁਲ ਨੇ ਰੋਟੀ ਖਾਧੀ ਕਿ ਨਾ, ਜਾਂ ਫਿਰ ਕਦੋਂ ਉਹ ਜਾਗ ਕੇ ਤਿਆਰ ਹੋਣ ਲੱਗ ਪਏ, ਪਤਾ ਨਹੀਂ। ਡਰਾਇੰਗ ਰੂਮ 'ਚ ਖੜਾਕ ਹੋਣ ਤੇ ਗੁਰਪ੍ਰੀਤ ਬਾਹਰ ਨਿਕਲੀ ਤਾਂ ਉਹ ਲਗਭਗ ਤਿਆਰੀ 'ਚ ਸਨ। ਉਹਨੇ ਚਾਹ ਬਣਾਈ, ਫਿਰ ਬੈੱਡਰੂਮ ਦੇ ਦਰਵਾਜ਼ੇ ਕੋਲ ਆ ਕੇ ਮੈਨੂੰ ਪੁੱਛਿਆ, ਤੁਹਾਡੀ ਚਾਹ ਇੱਥੇ ਦੇ ਜਾਵਾਂ ਕਿ ਤੁਸੀਂ ਇੱਥੇ ਆ ਕੇ ਪੀਓਗੇ? ਸਿਮਰਨ ਹੋਰੀਂ ਤਾਂ ਤਿਆਰ ਐ ਜਾਣ ਲਈ। ਮੈਨੂੰ ਇੱਥੇ ਹੀ ਫੜਾ ਦੇ। ਜਾਣ ਤੋਂ ਪਹਿਲਾਂ ਸਿਮਰਨ ਅੰਦਰ ਆਈ ਤੇ ਰਾਹੁਲ ਵੀ। ਪਾਪਾ, ਮੁੜਦਿਆਂ ਤਾਂ ਅਸੀਂ ਕਾਹਲੀ 'ਚ ਹੋਵਾਂਗੇ, ਇਸ ਲਈ ਸਿੱਧੇ ਚੰਡੀਗੜ੍ਹ ਥਾਣੀ ਨਿਕਲਾਂਗੇ, ਇੱਧਰ ਨਹੀਂ ਆ ਹੋਣਾ, ਉਹਨੇ ਰਸਮੀ ਜਿਹਾ ਕਿਹਾ। ਉਂਝ ਉਹ ਚੰਗੀ ਤਰ੍ਹਾਂ ਜਾਣਦੀ ਸੀ ਕਿ ਇੱਥੇ ਵੀ ਕਿਹੜਾ ਬੜੀ ਚਾਅ ਨਾਲ ਉਹਦੀ ਉਡੀਕ ਹੋ ਰਹੀ ਹੋਣੀ ਆ। ਮਨ ਤੇ ਰੂਹ ਦੀ ਸ਼ਿੱਦਤ ਨਾਲ ਕਿੰਨਾ ਫਰਕ ਪੈ ਗਿਆ ਸੀ ਰਾਤ ਵਿੱਚ। ਕਿੰਨੀ ਸ਼ਿੱਦਤ ਨਾਲ ਉਡੀਕ ਰਹੀ ਸੀ, ਪਲ-ਪਲ ਕਰਕੇ, ਧੜਕਦੇ ਹੋਏ ਦਿਲ ਨਾਲ। ਪਰ ਅੱਜ ਠੀਕ ਆ, ਮੈਂ ਬੈੱਡ ਤੋਂ ਨਾ ਉਤਰਿਆ। ਉਂਝ ਬਾਹਰ ਜਾਂਦੇ ਉਹਨਾਂ ਦੇ ਪੈਰਾਂ ਦੀ ਛੇੜ, ਕਾਰ ਸਟਾਰਟ ਹੋਣ ਤੇ ਫਿਰ ਉਹਦੇ ਤੁਰ ਪੈਣ ਦੀ ਆਵਾਜ਼ ਪਲ-ਪਲ ਮੈਨੂੰ ਤੋੜਦੀ ਰਹੀ। ਤੁਹਾਨੂੰ ਕਹਾਣੀ ਕਿਵੇਂ ਦੀ ਲੱਗੀ ਜੀ? ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ ਜੀ।